ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉੱਥੋਂ ਲੈਣੇ ਆ ਉਦਾਂ।
ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ।
ਓਏ ਓਏ ਓਏ,
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਨਹੀਂ ਨਹੀਂ ਨਹੀਂ,
ਸੋ ਤੁਸੀਂ ਦੇਖ ਹੀ ਰਹੇ ਹੋ ਅਸੀਂ ਕਿੱਥੇ ਆਏ ਹੋਏ ਆ।
D Mart ਗੱਡੀ ਪਾਰ ਕਰ ਲਈ, ਗੱਡੀ ਲੋਕ ਨਹੀਂ।
ਗੱਡੀ ਪਾਰ ਕਰ ਲਈ ਆ, ਲੌਕ ਨਹੀਂ ਕੀਤੀ, ਲੌਕ ਕਰ ਲਓ। ਤੇ ਥੋੜਾ ਸਮਾਨ ਮੁੱਕਿਆ ਸੀ ਗਰੋਸਰੀ ਦਾ, ਉਹ ਲੈਣ ਚ ਆਏ ਆ। ਤੇ ਇੱਧਰ ਆਏ ਹਾਏ, ਉਹਨੂੰ ਚੱਕ ਲਓ, ਝੂਟੇ ਲਾਓ।
ਪਤਾ ਮੈਨੂੰ ਇਹ ਚ ਕਿਉਂ ਬਿਠਾਤਾ
ਤਾਂ ਗੱਡੀ ਪਾਰਕ ਕਰਕੇ ਹੁਣ ਉੱਪਰ ਚੱਲੇ ਆ, ਸਮਾਨ ਖਰੀਦਦੇ ਆ, ਨਾਲ ਨਾਲ ਤੁਹਾਨੂੰ ਦਿਖਾਲਦੇ ਆ ਕੀ ਕੀ ਲੈਣ ਲੱਗੇ ਆਪਾਂ।
ਨਾ।
ਵਿਹਲੇ ਹੋਈਦਾ ਵਾ, ਬਹਾਨੇ ਜਿਹਦੇ ਨਾਲ ਘੁੰਮ ਫਿਰਨ ਜਾਈਦਾ ਵਾ, ਨਾਲੇ ਸੌਦਾ ਲੈ ਜਾਈਦਾ। ਨਾਲੇ ਸੌਦਾ ਤਾਂ ਸਾਡੇ ਪਿੰਡੋਂ ਵੀ ਮਿਲ ਜਾਂਦਾ ਵਧੀਆ।
ਚੱਲ ਬਸ ਬਸ,
ਸੌਦਾ ਸੌਦਾ ਤੇ ਮੈਂ ਕਿਹਾ ਸਾਡੇ ਪਿੰਡੋਂ ਵੀ ਮਿਲ ਜਾਂਦਾ ਸੀ, ਬਹਾਨਾ ਹੀ ਲਾਈਦਾ ਬਸ।
ਵੀਰੇ ਦੀ ਹੱਟੀ ਤੋਂ ਮੈਂ ਕਿਹਾ ਹੀ ਲੈਣਾ, ਇਹ ਮੰਨੀ ਨਹੀਂ।
ਕਹਿੰਦੇ ਮੈਨੂੰ, ਕਹਿੰਦੇ ਵੀਰੇ ਦੀ ਹੱਟੀ ਤੋਂ ਲੈਣਾ ਸੌਦਾ। ਮੈਂ ਕਿਹਾ ਮੈਂ ਨਹੀਂ ਲੈਣਾ ਵੀਰੇ ਦੀ ਹੱਟੀ ਤੋਂ, ਮੈਂ D Mart ਜਾਣਾ। ਬਹਾਨਾ ਹੁੰਦਾ ਨਾ ਬੰਦੇ ਨੂੰ ਘੁੰਮਣ ਫਿਰਨ ਦਾ ਮਿਲ ਜਾਂਦਾ। ਹਾਂ, ਕਿਹੜੀ ਵਾਲੀ ਚ ਬਹਿਣਾ? ਲਿਫਟ ਵਿੱਚ। ਆ ਜਾਓ, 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 ਆ ਜਾਓ। ਰਾਜਵੀਰ,
ਆ ਬਟਨ ਹੈਗਾ ਰਿਹਾ।
ਥੱਲੇ ਥੋੜਾ ਜਾਣਾ, ਉੱਪਰ ਹੀ ਜਾਣਾ।
ਥੱਲੇ ਦਾ ਤੇ ਹੈ ਹੀ ਨਹੀਂ।
ਰਾਜਵੀਰ ਤੇ
ਕੈਮਰਾ ਲੱਗਾ ਓਏ।
ਕੈਮਰਾ ਲੱਗਾ, ਫਿਰ ਕੀ ਆਈ ਗੱਲ, ਡਰਦੇ ਆ ਕੈਮਰੇ ਤੋਂ, ਹਨਾ ਵੀ?
ਪਾਪਾ, ਥੱਲੇ ਦਾ ਤੇ ਹੈ ਹੀ ਨਹੀਂ ਹੈ। ਥੱਲੇ ਦਾ ਤੇ ਹੈ।
ਹੈ ਰਾਜਵੀਰ?
ਚਲੋ ਚਲੋ,
ਰਾਜਵੀਰ ਦੀ ਅੱਖਾਂ ਸਾਫ਼ ਕਰੋ, ਅਥਰੂ ਆਏ ਹੋਏ ਆ। ਰਾਜਵੀਰ ਬੈਠਾ। ਗਾਇਸ, ਅੱਧੀ ਸ਼ਾਪਿੰਗ ਹੋ ਚੁੱਕੀ ਹੈ ਆਪਣੀ, ਪੰਦਰਾਂ ਮਿੰਟਾਂ ਵਿੱਚ ਅੱਧੀ ਸ਼ਾਪਿੰਗ ਕਰ ਲਈ ਹੋਈ ਆ, ਬਾਕੀ ਥੋੜੀ ਥੋੜੀ ਆਪਣੀ ਹੋ ਰਹੀ ਆ। ਹਾਂ, ਇਹ ਨਹੀਂ, ਇਹ ਨਹੀਂ ਲੈਣਾ।
ਆ ਨਹੀਂ, ਆ ਨਹੀਂ ਲੈਣਾ।
ਹੋ ਗਈ ਹੋ ਗਈ।
ਦਿਖਾਇਓ ਇਹਨੂੰ, ਰਾਜਵੀਰ ਨੂੰ ਦਿਖਾਇਓ। ਰਾਜਵੀਰ ਇੱਧਰ ਇੰਜੋਏ ਕਰਦਾ ਪਿਆ, ਰਾਈਡ ਇੰਜੋਏ ਕਰਦਾ ਪਿਆ।
ਨਾਤਾ ਬਿੱਲ ਛਪਾਤਾ ਪੰਜ ਹਜ਼ਾਰ।
ਪੰਜ ਹਜ਼ਾਰ ਪਾਤਾ ਠੀਕ ਹੈ, ਸੂਝ ਕੀ ਢਿੱਡ 'ਚ ਹੀ ਜਾਣਾ। ਚਲੋ ਜੀ, ਇੱਧਰ ਚੱਲੀਏ।
ਲੋਕ ਜਾ ਬੰਦ ਹੋ ਗਏ
ਚਲੋ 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 ਚਲੋ।
ਥੱਲੇ।
ਆ ਵਨ ਮਾਈਨਸ ਵਨ।
ਰਾਜਵੀਰ, ਚਾਕਲੇਟ ਖਾ ਲਓ, ਮਿਲਕੀ ਬਾਰ ਖਾਣ ਨੂੰ।
ਸੋਹਣਾ ਲੱਗਦਾ ਪਿਆ, ਕਹਿੰਦੇ ਸੋਹਣਾ ਕਿ ਮੈਂ ਆਈ ਸੋਹਣਾ ਹਨਾ।
ਸਿੱਧੇ ਆ ਗਏ ਹੁਣ ਆਪਾਂ ਪਾਰਕਿੰਗ ਦੇ ਵਿੱਚ। ਕਰ ਲੋ ਗੱਡੀ ਲੋਡ। ਫੜਿਓ ਫੋਨ। ਉਹਦੇ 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 ਇਹ ਵੇਖੀ ਲੱਗੇ
ਹੋਵੇ ਹੋਵੇ ਹੋ
ਸਾਰਾ ਖਿਲਾਰ ਦੇਣਾ ਤੇ ਇੱਥੇ ਹੀ।
ਕਹਿੰਦੇ ਸੋਹਣਾ ਲੱਗਦਾ ਪਿਆ ਮੁੰਡਾ, ਮੁੰਡਾ ਸੋਹਣਾ ਲੱਗਦਾ।
ਚਾਕਲੇਟ ਦਿੰਨੀ ਕੱਢ ਕੇ ਤੈਨੂੰ ਮਿਲਕੀ ਬਾਰ।
ਲੋਡ ਹੋ ਰਿਹਾ ਗਾਇਸ ਸਮਾਨ ਲੋਡ। ਆ ਸਾਰੇ ਅਸੀਂ ਮੋਟੇ ਕੱਪੜੇ ਪਾ ਕੇ ਆਏ ਗਾਇਸ, ਪਰ ਗਰਮੀ ਨਹੀਂ ਲੱਗੀ ਹੈਗੀ, ਬਚਾ ਹੀ ਰਿਹਾ। ਐ ਟਿਕਾ ਕੇ ਰੱਖੀ, ਦੱਸਤਾ ਤੈਨੂੰ। ਗਾਇਸ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆ ਦੇਖ ਲਓ ਚੈਨਲ ਦਾ ਨਾਮ, ਸਬਸਕ੍ਰਾਈਬ ਕਰ ਲਿਓ। ਗਾਇਸ, ਟ੍ਰੇਨ ਆ ਗਈ ਸੀ, ਇਸ ਕਰਕੇ ਤੁਹਾਨੂੰ ਰਸਤੇ 'ਚ ਸਟੇ ਕਰਨੀ ਪਈ। ਆ ਗਈ ਜੇ ਗਾਇਸ,
ਆ ਹੌਲੀ ਹੌਲੀ ਚੱਲਦੀ।
ਤੁਰ ਕੇ ਆਉਂਦੀ ਨਾ, ਹੌਲੀ ਹੌਲੀ ਆਉਂਦੀਆਂ ਨੇ ਗਾਇਸ। ਕੀ ਕਰੀਏ ਹੁਣ, ਕਿੰਨਾ ਵੇਟ ਹੈ। ਚਲੋ ਮੈਂ ਸ਼ਾਰਟਕਟ ਪਾਸੇ ਪਾਇਆ ਸੀ ਕਿ ਸ਼ਾਰਟਕਟ ਏ, ਉਹਨੇ ਟਾਈਮ ਜ਼ਿਆਦਾ ਲੱਗਣ ਦਿਆ। ਖਾ ਲਓ ਗਾਇਸ, ਕੁਲਚੇ ਵਾਲਾ ਵੀ ਹੈਗਾ।
ਉਹ ਵਿਚਾਰਾ ਖੜਾ ਆ। ਬਸ ਕਰ ਯਾਰ, ਹੁਣ ਬਸ ਕਰ, ਤੇਰਾ ਮੂੰਹ ਨਹੀਂ ਬੰਦ ਹੁੰਦਾ, ਨਲੀ ਤੇਰੀ ਵਗਣ ਡਈ ਆ, ਤੈਨੂੰ ਦਿਖਦੀ ਨਹੀਂ ਪਈ?
ਅਸੀਂ ਵੀ ਸ਼ਾਇਦ ਗਾਇਸ ਅਗਲੇ ਮਹੀਨੇ ਅਗਲੇ ਮਹੀਨੇ ਅਸੀਂ ਵੀ ਸ਼ਾਇਦ ਜਾ ਰਹੀਏ ਟ੍ਰੇਨ 'ਚ।
ਤੈਨੂੰ ਮਹਿਸੂਸ ਨਹੀਂ ਹੁੰਦਾ? ਨੋਜੀ ਤੇਰੀ ਵਗ।
ਤਾਂ ਅਸੀਂ ਆ ਗਏ ਹਾਂ ਚਪਾਤੀ ਆਦਰਸ਼ ਨਗਰ। ਹਰੇਕ ਚੀਜ਼ ਤੁਹਾਨੂੰ ਖਾਣ ਨੂੰ ਇੱਥੋਂ ਮਿਲ ਜਾਣੀ ਹੈ। ਅਸੀਂ ਕਿਹਾ ਇੱਥੋਂ ਹੀ ਖਾ ਕੇ ਕੁਝ ਫਿਰ ਨਿਕਲਦੇ ਹਾਂ, ਕਿਉਂਕਿ ਧੁੰਦ ਦੇ ਦਿਨ ਹੈ, ਧੁੰਦ ਪੈ ਗਈ ਤੇ ਫਿਰ ਹਨੇਰਾ ਪੈ ਗਿਆ, ਫਿਰ ਔਖਾ ਹੋ ਜਾਣਾ।
ਇੱਕ ਚੀਜ਼ ਨਹੀਂ ਮੈਨੂੰ।
ਪਹਿਲਾਂ ਆਰਡਰ ਕਰਤਾ ਜੀ ਪਾਵ ਭਾਜੀ ਦਾ। ਇੱਥੇ ਖਾਣੇ ਪਾਵ ਭਾਜੀ ਅਸੀਂ, ਨਹੀਂ ਸਵਾਦ ਹੁੰਦੀ ਪਾਵ ਭਾਜੀ, ਬੰਬੇ ਸਪੈਸ਼ਲ।
ਫੜਾ ਦੋ ਇਹਨੂੰ ਮੈਨੂੰ।
ਖਾ ਖਾ, ਕੋਈ ਨਹੀਂ।
ਨਹੀਂ ਖਾਊਗੀ। ਗਾਇਸ, ਮੈਂ ਮੰਗਾਈ ਇਡਲੀ। ਦੋਨੋਂ ਪਿਓ ਪੁੱਤ ਛੱਡ ਕੇ ਸਬਜ਼ੀਆਂ, ਮੈਂ ਖਾ ਰਹੀ ਹਾਂ, ਇਹਨਾਂ ਦੋਨਾਂ ਨੇ ਛੱਡ ਦਿੱਤੀਆਂ।
ਗਾਇਸ, ਹੁਣ ਆਰਡਰ ਕੀਤਾ ਅਸੀਂ ਚਾਂਪ, ਨਾਲ ਕੀਤਾ ਬਰਗਰ ਲਾਜਵਾਬ ਵਾਲਿਆਂ ਦੇ। ਬਹੁਤ ਵਧੀਆ ਹੈ ਕੰਮ ਇਹਨਾਂ ਦਾ ਵੀ।
ਮੈਨੂੰ ਨਾ ਦੇ ਹੁਣ। ਆ ਚਮਚ ਫੜਾ ਦੋ ਇਹਨੂੰ ਮੈਨੂੰ। ਗੁਲਾਬ
ਗਾਇਸ, ਹੁਣ ਟਾਈਮ ਹੋ ਗਿਆ ਆ ਛੇ, ਸਵਾ ਛੇ ਹੋ ਗਏ ਨੇ ਤੇ ਹੁਣ ਚਲੀਏ ਘਰ ਨੂੰ, ਕਿਉਂਕਿ ਹਨੇਰਾ ਇੱਥੇ ਸ਼ਹਿਰ 'ਚ ਪਤਾ ਲੱਗਣ ਦਿਆ। ਜਦੋਂ ਅਸੀਂ ਪਿੰਡ 'ਚ ਐਂਟਰ ਹੋਵਾਂਗੇ ਨਾ, ਪਤਾ ਫੇਰ ਲੱਗਣਾ ਹਨੇਰਾ, ਧੁੰਦ ਪਈ ਕਿ ਨਹੀਂ ਪਈ। ਤੁਹਾਨੂੰ ਦਿਖਾਣੇ, ਬਾਕੀ ਦੇਖ ਲਓ।
ਰਸਤਾ ਦਿਖਾਲ ਦੇ ਕਿੱਦਾਂ ਦਾ ਵਾ, ਬਾਅਦ ਚ ਅੱਗੋਂ ਅੱਗੋਂ
ਚਲੀਏ ਹੁਣ, ਪੇਟ ਪੂਜਾ ਹੋ ਗਈ ਜੇ।
ਘੁੰਮਣ ਸਾਹਿਬ।
ਭੁਲੱਥ 'ਚ ਚੱਲਦੇ ਰਹਿੰਦਾ ਮੇਲਾ ਤੇ ਮੰਦਿਰ ਹੈਗੇ ਨਾ, ਦੋ ਤਿੰਨ ਮੰਦਿਰ ਹੈਗੇ ਨੇ ਇਸ ਭੁਲੱਥ 'ਚ, ਦੇਖੋ।
ਮਾਤਾ ਦਾ ਕੋਈ ਹਨਾ, ਰੌਣਕ ਸ਼ੌਣਕ ਲੱਗੀ ਹੋਈ ਆ।
ਹੌਲੀ ਰੱਖੋ ਗੱਡੀ, ਹੋਰ ਤੇਜ਼ ਭਜਾਉਣ ਲੱਗ ਪੈਂਦੇ ਜਦੋਂ ਪਤਾ ਨਾ ਫੋਨ ਚੱਕਣ ਲੱਗੀ ਆ।
ਪੂਰਾ ਕਿਦਾਂ ਐ ਸਜਾਇਆ ਉੱਪਰ ਦਾ। ਇੱਥੇ ਹੋਏਗਾ ਮੇਲਾ ਮਾਤਾ ਦਾ।